ਇੰਨਾ ਹੱਕ ਜਤਾਉਂਦੇ ਹੋਏ ਮੈਂ ਪਹਿਲੇ ਕਲਾਕਾਰ ਨੂੰ ਦੇਖਿਆ, ਪਹਿਲੇ ਐਕਟਰ ਨੂੰ ਦੇਖਿਆ।
ਮੇਰਾ ਬੱਸ ਚੱਲੇ ਤਾਂ ਸ਼ਾਇਦ ਮੈਂ ਲੋਕਾਂ ਨੂੰ ਘਰੋਂ ਚੱਕ ਕੇ, ਟਰਾਲੀ ਭਰ ਕੇ ਜਾਂ ਟਰੱਕ ਭਰ ਕੇ ਮੈਂ ਥੀਏਟਰਾਂ ਤੱਕ ਲੈ ਕੇ ਆਵਾਂ। ਜਿਵੇਂ ਬਾਲੀਵੁੱਡ 'ਚ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੇ ਨੇ ਵੀ ਇੱਕ ਛੋਟੇ ਬਜਟ ਦੀ ਜਾਂ ਅੰਡਰ ਬਜਟ ਫਿਲਮ ਆਈ ਤੇ ਉਹ ਸੌ ਕਰੋੜ ਕਰ ਗਈ।
ਹੂੰ ਹੂੰ ਹੂੰ
ਚੰਗੇ ਕੰਮ ਲਈ ਤਾਂ ਹੋਰ ਵੱਧ ਪੈਸੇ ਦੀ ਲੋੜ ਆ, ਮਾੜੇ ਲਈ ਤਾਂ ਫੇਰ ਚਾਰ ਬੰਦੇ ਖੜੇ ਹੋ ਜਾਣਗੇ।
ਹਾਂਜੀ। ਚੌਦਾਂ ਮਾਰਚ ਵੀਹ ਸੌ ਪੱਚੀ ਨੂੰ ਫਿਲਮ six each ਰਿਲੀਜ਼ ਹੋਣ ਜਾ ਰਹੀ ਹੈ। ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ, ਜਿਨ੍ਹਾਂ ਨੇ ਪਹਿਲਾਂ ਵੀ ਅਜਿਹੀਆਂ ਫਿਲਮਾਂ ਦਿੱਤੀਆਂ ਜਿਨ੍ਹਾਂ ਨੇ ਮੀਲ ਪੱਥਰ ਸਾਬਤ ਕੀਤਾ, ਯਾਨੀ ਕਿ ਲਕੀਰ ਤੋਂ ਹਟ ਕੇ ਕੋਈ ਨਾ ਕੋਈ ਅਜਿਹਾ ਸੁਨੇਹਾ ਜਿਹੜਾ ਸਾਡੇ ਆਲੇ ਦੁਆਲੇ, ਸਾਡੇ ਘਰਾਂ 'ਚ, ਸਾਡੇ ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ ਬਹੁਤ ਸਾਰੀਆਂ ਕਹਾਣੀਆਂ ਵਾਪਰੀਆਂ। ਤਾਂ ਪ੍ਰਵਾਸ ਹੈ ਜਿਹੜਾ ਉਹ ਨਾ ਪਹਿਲਾਂ ਕਦੇ ਰੁਕਿਆ ਨਾ ਹੁਣ ਰੁਕਣਾ, ਪਰ ਪ੍ਰਵਾਸ ਦੇ ਦੌਰਾਨ ਕੀ ਕੁਝ ਰਿਸ਼ਤਿਆਂ ਵਿੱਚ ਤਰੇੜਾਂ ਪੈ ਜਾਂਦੀਆਂ, ਸਾਰੀਆਂ ਆਲੇ ਦੁਆਲੇ ਘੁੰਮਦੀਆਂ ਕਹਾਣੀਆਂ ਦੀ ਗੱਲ ਕਰਦੀ ਹੈ ਫਿਲਮ six each. Hardeep Grewal ਜੀ ਸਾਡੇ ਨਾਲ ਨੇ, Mandy Takhar ਜੀ ਸਾਡੇ ਨਾਲ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਹਰਦੀਪ ਬਾਈ ਜੀ, ਮੇਰਾ ਸਵਾਲ ਤੁਹਾਨੂੰ ਹੈ ਕਿ six each ਫਿਲਮ ਬਣਾਉਣ ਲੱਗਿਆਂ ਆਪਾਂ ਪਹਿਲਾਂ ਵੀ ਕਾਫੀ ਗੱਲਾਂ ਕੀਤੀਆਂ ਫਿਲਮ ਦੇ ਇਰਦ ਗਿਰਦ, ਪਰ ਇੱਕ ਫਿਲਮ ਦੇ ਵਿੱਚ ਡਾਇਲੋਗ ਅਖੀਰ 'ਚ ਜਿਹੜਾ ਟੀਜ਼ਰ ਦੇ ਵਿੱਚ ਅਸੀਂ ਸੁਣਿਆ ਕਿ ਪਹਿਲਾਂ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਪਰ ਹੁਣ ਨੌਬਤ ਇੱਥੋਂ ਤੱਕ ਆਈ ਹੈ ਕਿ ਬਾਹਰ ਜਾਣ ਵਾਲੀਆਂ ਕੁੜੀਆਂ ਬੈਂਡ ਦੇ ਚੱਕਰ ਵਿੱਚ ਇਸ ਤਰ੍ਹਾਂ ਦਾ ਡਾਇਲੋਗ ਹੈ ਕਿ ਹੁਣ ਮੁੰਡੇ ਮਰਵਾ ਰਹੀਆਂ। ਇਹ ਡਾਇਲੋਗ ਜਦੋਂ ਤੁਸੀਂ ਖੁਦ ਲਿਖਿਆ ਜਾਂ ਲਿਖ ਰਹੇ ਸੀ ਤੇ ਉਦੋਂ ਮਨ ਵਿੱਚ ਕੀ ਚੱਲਦਾ ਸੀ?
ਨਹੀਂ, ਉਹ ਸੱਚਾਈ ਹੋਈ ਆ। ਮੈਨੂੰ ਲੱਗਦਾ ਉਹ ਇੱਦਾਂ ਕੋਈ ਬਹੁਤ ਬਣਾਇਆ ਕੇ ਬੋਲਿਆ ਹੋਇਆ ਡਾਇਲੋਗ ਨਹੀਂ ਹੈਗਾ, ਹੈ ਨਾ। ਉਹ ਸੱਚੀ ਗੱਲ ਆ ਵੀ ਪਹਿਲਾਂ ਕੁੜੀਆਂ ਦਾਜ ਪਿੱਛੇ ਸਾੜੀਆਂ ਜਾਂਦੀਆਂ ਸੀ, ਅੱਜ ਕੱਲ੍ਹ ਮੁੰਡਿਆਂ ਦੀ ਮੌਤ ਦੀਆਂ ਜ਼ਿੰਮੇਵਾਰ ਬਣ ਰਹੀਆਂ ਨੇ ਉਹੀ ਕੁੜੀਆਂ, ਹੈ ਨਾ। ਸੋ ਇਹ ਸੱਚਾਈ ਵੀ ਆ, ਬਟ ਇਹ ਇਹ ਇੱਕ ਕੁਐਸਚਨ ਵੀ ਆ ਵੀ ਇਹ ਕਿਉਂ, ਹੈ ਨਾ। ਪਹਿਲੀ ਗੱਲ ਤਾਂ ਜਿਹੜਾ ਉਹ ਉਹਦਾ ਹਾਫ ਪਾਰਟ ਆ ਵੀ ਪਹਿਲਾਂ ਕੁੜੀਆਂ ਦਾਜ ਪਿੱਛੇ ਸਾੜ ਦਿੱਤੀਆਂ ਜਾਂਦੀਆਂ ਸੀ, ਉਹੀ ਕਿਉਂ ਉਦੋਂ, ਉਹੀ ਕਿਉਂ ਹੋਇਆ ਉਦੋਂ, ਕਿਉਂ ਕਿਉਂ ਨਹੀਂ ਬੋਲਿਆ ਕੋਈ, ਉਹਦੇ ਉਹਨਾਂ ਦੇ ਪੇਰੈਂਟਸ ਨੇ ਕਿਉਂ ਨਹੀਂ ਸਟੈਂਡ ਲਿਆ ਉਦੋਂ? ਆਪਣੀ ਸੁਸਾਇਟੀ ਉਦੋਂ ਵੀ ਗਲਤ ਸੀ, ਸੁਸਾਇਟੀ ਸਾਡੀ ਅੱਜ ਵੀ ਗਲਤ ਆ। ਪਹਿਲਾਂ ਕੁੜੀਆਂ ਮਰਦੀਆਂ ਸੀ, ਸੜਦੀਆਂ ਸੀ, ਅੱਜ ਮੁੰਡੇ ਮਰ ਰਹੇ ਆ। ਤੇ ਅਸੀਂ ਉਦੋਂ ਵੀ ਐਜ਼ ਅ ਸੁਸਾਇਟੀ ਕੁਛ ਨਹੀਂ ਸੀ ਕਰ ਸਕੇ, ਸ਼ਾਇਦ ਅਸੀਂ ਅੱਜ ਵੀ ਕੁਛ ਨਹੀਂ ਕਰ ਰਹੇ। ਸਵਾਲ ਤਾਂ ਇਹ ਆ।
ਬਿਲਕੁਲ, ਸਵਾਲ ਉੱਥੇ ਹੀ ਹੈ। ਮੈਂਡੀ ਜੀ, ਮੇਰਾ ਸਵਾਲ ਤੁਹਾਨੂੰ ਹੈ ਕਿ ਇੱਥੇ ਹੁਣ ਮਸਲਾ, ਕਿਉਂਕਿ ਹਰਦੀਪ ਜੀ ਨੇ ਪਹਿਲਾਂ ਵੀ ਕਿਹਾ ਕਈ ਪੋਡਕਾਸਟ ਵਗੈਰਾ 'ਚ ਜਾਂ ਇੰਟਰਵਿਊ 'ਚ ਕਿ ਮਸਲਾ ਕੁੜੀ ਜਾਂ ਮੁੰਡੇ ਨੂੰ ਦੋਸ਼ੀ ਠਹਿਰਾਉਣਾ ਨਹੀਂ ਹੈ, ਸਵਾਲ ਦੋਨਾਂ ਲਈ ਬਰਾਬਰ ਖੜ੍ਹਾ ਹੈ। ਪਰ ਇੱਕ ਕੁੜੀ ਹੋਣ ਦੇ ਨਾਤੇ ਕਿਵੇਂ ਮਹਿਸੂਸ ਕੀਤਾ ਇਸ ਫਿਲਮ ਨੂੰ ਕਰਦਿਆਂ ਹੋਇਆਂ, ਇਸ ਕਹਾਣੀ ਦੇ ਉੱਤੇ ਚੱਲਦਿਆਂ ਹੋਇਆਂ?
ਮੈਂ ਵਧੀਆ ਮਹਿਸੂਸ ਕੀਤਾ, all all of it actually. ਬੇਸ਼ੱਕ ਉਹ ਦ ਟੌਪਿਕ ਹੈ ਜਾਂ ਫਿਰ ਜੋ ਲੇਅਰਿੰਗ ਹੈ ਕਿਰਦਾਰਾਂ ਦੀ, ਮੁੰਡੇ ਦੀ, ਕੁੜੀ ਦੀ, ਇਹਨਾਂ ਦੇ ਕਿਰਦਾਰ ਦੀ, ਸਮਰਥ ਸਮਰਥ ਹੈ ਨਾ, ਸਮਰੱਥ ਦਾ ਸਾਡਾ ਖੁੱਲ ਕੀ ਬੋਲ ਸਮਰੱਥ ਜੋ ਵਕੀਲ ਦਾ ਰੋਲ ਪਲੇ ਕਰਦੇ ਨੇ, ਹਰ ਇੱਕ ਕੈਰੈਕਟਰਸ ਤੁਸੀਂ ਗ੍ਰੇ ਸ਼ੇਡਸ ਕਹਿ ਲਓ ਜਾਂ ਫਿਰ ਇੱਕ ਲੇਅਰਿੰਗ ਕਹਿ ਲਓ, ਲੇਅਰਿੰਗ ਵਿੱਚ ਆਪਾਂ ਬਹੁਤ ਘੱਟ ਖੇਲੀਦਾ ਹੈ।
ਸਮਰੱਥ।
ਸੋ ਆਈ ਇੰਜੋਇਡ ਉਹ ਐਕਸਪਲੋਰ ਕਰਨਾ। ਮੇਰੇ ਲਈ ਫਰਸਟ ਸੀਗਾ ਇੰਨਾ ਇੰਟੈਂਸ ਕਿਰਦਾਰ ਪਲੇ ਕਰਨਾ ਕਿਸੇ ਵੀ ਮੂਵੀ ਵਿੱਚ ਅਤੇ ਇੰਨੇ ਟਰੂ ਟੂ ਰਿਐਲਿਟੀ ਮੁੱਦੇ ਦੇ ਨਾਲ ਜੁੜਨਾ, you know ਪਹਿਲੀ ਵਾਰ ਆਪਣੇ I think career ਵਿੱਚ ਮੈਂ ਇੱਦਾਂ ਦਾ ਕਿਰਦਾਰ ਪਲੇ ਕੀਤਾ ਐਂਡ
ਜਦੋਂ ਹਕੀਕਤ ਨਾਲ ਫਿਲਮ ਜੁੜੀ ਹੁੰਦੀ ਹੈ, ਉਦੋਂ ਬਹੁਤ ਸਾਰੇ ਸਵਾਲ ਹੁੰਦੇ ਆ। ਕੋਈ ਤੁਸੀਂ ਸੱਚ ਕਹਿਣਾ ਹੁੰਦਾ ਨਾ, ਤਾਂ ਤੁਹਾਡੇ ਲਈ ਰਿਸਕ ਵੀ ਹੁੰਦਾ ਕਿ ਕੋਈ ਉਸ ਨੂੰ ਕਿਵੇਂ ਲੈ ਸਕਦਾ, ਕਿਸੇ ਨੂੰ ਚੁੱਭ ਵੀ ਸਕਦਾ। ਬੇਸ਼ੱਕ ਸਵਾਲ ਤੁਸੀਂ ਖੜਾ ਕਰ ਰਹੇ ਹੋ ਫਿਲਮ ਦੇ ਜ਼ਰੀਏ, ਉਹਨੂੰ ਲੈ ਕੇ ਜਦੋਂ ਸਕ੍ਰਿਪਟ ਪੜ੍ਹੀ ਜਾਂ ਤੁਸੀਂ ਕਰੈਕਟਰ ਤੁਹਾਨੂੰ ਮਿਲਿਆ, ਉਦੋਂ ਸੀ ਇਹ ਜਿਹਾ ਕੁਛ ਕਿ ਜੇ ਅਸੀਂ ਇਸ ਫਿਲਮ ਨੂੰ ਪੂਰੀ ਦੀ ਪੂਰੀ ਨੂੰ ਲੈ ਕੇ ਗਏ ਤਾਂ ਸਾਡੇ ਉੱਤੇ ਵੀ ਕੋਈ ਸਵਾਲ ਕਰ ਖੜਾ ਕਰ ਸਕਦਾ?
I think ਉਹ ਫਿਕਰ ਐਜ਼ ਐਨ ਐਕਟਰ ਨਹੀਂ ਹੁੰਦਾ ਤੁਹਾਨੂੰ ਜ਼ਿਆਦਾ, ਅਨਲੈਸ ਤੁਸੀਂ ਇਮੇਜ ਕੌਨਸ਼ੀਅਸ ਹੋ, ਜੋ ਮੈਂ ਨਹੀਂ ਹਾਂ। ਯੈਸ, ਰਾਈਟਰ ਨੂੰ ਕਿਸੇ ਹੱਦ ਤੱਕ ਹੋ ਸਕਦਾ ਹੈ, but again I think Hardeep is too ਦਲੇਰ, <laughs> ਮਤਲਬ ਆਪਣਾ ਓਪੀਨੀਅਨ, ਆਪਣਾ ਪੱਖ, ਆਪਣੀ ਸੋਚ ਅੱਗੇ ਰੱਖਣ ਤੋਂ ਇਹ ਪਿੱਛੇ ਨਹੀਂ ਹਟਦੇ। ਸੋ ਮੈਨੂੰ ਲੱਗਦਾ ਇਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਕਿਵੇਂ ਜੱਜ ਹੋਵਾਂਗਾ, because ਇਹਨਾਂ ਦੀ ਜੋ ਕ੍ਰੀਏਟੀਵਿਟੀ ਹੈ, ਜੋ ਉਹਨਾਂ ਦੀ ਸੋਚ ਹੈ, ਉਹੀ ਸਿਨੇਮਾ ਰਾਹੀਂ ਜਦੋਂ ਅੱਗੇ ਲੈ ਕੇ ਆਉਣਗੇ, ਫਿਰ ਇਹ ਸੁਸਾਇਟੀ ਕੌਨਸ਼ੀਅਸ ਨਹੀਂ ਹੋ ਸਕਦੇ। ਸੋ ਮੈਂ ਇਮੇਜ ਕੌਨਸ਼ੀਅਸ ਨਹੀਂ ਐਂਡ ਸੁਸਾਇਟੀ ਕੌਨਸ਼ੀਅਸ ਨਹੀਂ। ਇਹ ਵੀ ਇਮੇਜ ਦਾ ਮੈਨੂੰ ਪਤਾ ਨਹੀਂ, ਬਟ ਸੁਸਾਇਟੀ ਕੌਨਸ਼ੀਅਸ ਮੈਨੂੰ ਪਤਾ ਹੈ ਕਿ ਨਹੀਂ ਹੈਗੇ। ਉਹਦੇ ਵਿੱਚ ਇਮੇਜ ਵੀ ਕਵਰ ਹੋ ਹੀ ਜਾਂਦੀ ਹੈ।
ਹਰਦੀਪ ਜੀ, ਕਿਉਂਕਿ ਤੁਹਾਡੇ ਨਾਲ ਤਾਂ ਰਿਲੇਟ ਕਰਦੀ ਹੈ ਗੱਲ, ਕਿਉਂਕਿ ਇੱਕ ਤੁਸੀਂ ਐਜ਼ ਏ ਪ੍ਰੋਡਿਊਸਰ we film ਨਾਲ ਆ ਰਹੇ ਹੋ, ਰਾਈਟਰ ਵੀ ਆ ਰਹੇ ਹੋ, ਤਾਂ ਫਿਰ ਤਾਂ ਖਿਆਲ ਰੱਖਣਾ ਪੈਂਦਾ, ਮਾਰਕੀਟ ਦਾ ਵੀ ਖਿਆਲ ਰੱਖਣਾ ਪੈਂਦਾ ਤੇ ਆਪਣੀ ਜ਼ਿੰਮੇਵਾਰੀ ਦਾ ਵੀ ਐਜ਼ ਐਨ ਆਰਟਿਸਟ, ਤੇ ਉਹਨੂੰ ਕਿਵੇਂ ਤੁਸੀਂ ਬੈਲੈਂਸ ਕੀਤਾ?
ਹਾਂ, ਪਹਿਲੀ ਗੱਲ ਤਾਂ ਚਲੋ ਇਹ ਨਿਭਾ ਰਹੇ ਹਾਂ ਅਸੀਂ ਜ਼ਿੰਮੇਵਾਰੀ, ਉਹੀ ਵੱਡੀ ਗੱਲ ਆ ਨਾ। ਦੇਖੋ, ਅਸੀਂ ਹੁਣ ਜੇ ਕੋਈ ਪ੍ਰੋਡਿਊਸਰ ਫਿਲਮ ਬਣਾਉਂਦਾ ਤਾਂ ਪੈਸਾ ਕਮਾਉਣ ਲਈ ਹੀ ਬਣਾਉਂਦਾ ਵਾ, ਹਨਾ? ਉਹ ਇੱਦਾਂ ਤਾਂ ਨਹੀਂ ਹੈਗਾ ਵੀ ਚਲੋ ਆਜੋ ਫਿਲਮ ਬਣਾਈਏ ਕਿਉਂਕਿ ਅਸੀਂ ਸਮਾਜ ਨੂੰ ਜਾਗਰੂਕ ਕਰਨਾ, ਇੱਦਾਂ ਕਿਤੇ ਨਹੀਂ ਹੁੰਦਾ। ਅਸੀਂ ਪਹਿਲਾਂ ਫਿਲਮ ਤਾਂ ਬਣਾਉਂਦੇ ਹਾਂ ਕਿਉਂਕਿ ਅਸੀਂ ਫਿਲਮ ਮੇਕਰਸ ਹਾਂ, ਸਾਡਾ ਉਹ ਪੇਸ਼ਾ, ਸਾਡਾ ਉਹ ਪੈਸ਼ਨ ਆ। ਪਰ ਜੇ ਉਹ ਮੇਕਿੰਗ ਦੇ ਨਾਲ ਜੇ ਅਸੀਂ ਇੱਕ ਪਰਸੈਂਟ ਥਾਟ ਪ੍ਰਵੋਕ ਹੀ ਕਰ ਦਈਏ, ਮੈਂ ਨਹੀਂ ਕਹਿੰਦਾ ਵੀ ਅਸੀਂ ਸੋਲਿਊਸ਼ਨ ਕੱਢ ਕੇ ਮੂਹਰੇ ਧਰ ਦੇਣਾ ਫਿਲਮ ਦੇ ਐਂਡ 'ਚ, ਹਨਾ, ਪਰ ਇੱਕ ਆਪਾਂ ਬੈਠੇ ਗੱਲ ਤਾਂ ਕਰਨ ਲੱਗ ਗਏ ਨਾ, ਆਪਾਂ ਔਨ ਕੈਮਰਾ ਗੱਲ ਤਾਂ ਕਰਨ ਲੱਗ ਗਏ ਇਸ ਮੁੱਦੇ ਤੇ। ਅਸੀਂ ਦੇਖੋ ਆਪਾਂ ਗੱਲ ਕਰ ਰਹੇ ਹਾਂ ਫਿਲਮ ਦੀ ਪ੍ਰਮੋਸ਼ਨ ਤੇ ਬੈਠੇ ਹਾਂ ਆਪਾਂ ਇਸ ਵਕਤ, ਪਰ ਆਪਾਂ ਮੁੱਦੇ ਦੀ ਗੱਲ ਤਾਂ ਕਰ ਰਹੇ ਹਾਂ ਨਾ। ਇਹ ਕਿੰਨੀ ਚੰਗੀ ਗੱਲ ਆ ਕਿ ਫਿਲਮ ਵੀ ਸਾਡੀ ਰਿਲੀਜ਼ ਹੋ ਰਹੀ ਆ, ਅਸੀਂ ਫਿਲਮ ਪ੍ਰਮੋਟ ਕਰਨ ਲਈ ਤੁਹਾਡੇ ਸਾਹਮਣੇ ਬੈਠੇ ਹਾਂ, ਤੁਸੀਂ ਸਵਾਲ ਫਿਲਮ ਰਿਲੇਟਡ ਕਰਨ ਨੂੰ ਬੈਠੇ ਆ, ਪਰ ਆਪਾਂ ਮੁੱਦੇ ਦੀ ਗੱਲ ਕਰ ਰਹੇ ਹਾਂ। ਫਿਰ ਹੋਰ ਇਸ ਤੋਂ ਉੱਤੇ ਨਹੀਂ ਮੈਨੂੰ ਲੱਗਦਾ ਅਸੀਂ ਕਰ ਸਕਦੇ। ਤੇ ਇਹਦੇ ਲਈ ਹੁਣ ਮੈਂ ਮੰਨਦਾ ਵੀ ਕਿਤੇ ਕੁਝ ਰਿਸਕ ਵੀ ਹੁੰਦੇ ਆ, ਤੁਹਾਡੇ ਆਪੋਜ਼ਿਟ ਚੀਜ਼ਾਂ ਖੜੀਆਂ ਵੀ ਹੁੰਦੀਆਂ ਨੇ, ਬਟ ਫਿਰ ਉਹਨਾਂ ਝੱਲਣਾ ਪੈਣਾ ਤੁਹਾਨੂੰ। ਉਹ ਤਾਂ ਮਾੜਾ ਕੰਮ ਕਰ ਕਰਕੇ ਵੀ ਤਾਂ ਝੱਲਦੇ ਹੀ ਹੋ।
ਇਸ ਪ੍ਰਮੋਸ਼ਨ ਦੇ ਦੌਰਾਨ ਜਾਂ ਤੁਹਾਨੂੰ ਬਹੁਤ ਸਾਰੇ, ਅੱਜ ਕੱਲ੍ਹ ਤਾਂ ਸੌਖਾ ਹੋ ਗਿਆ ਨਾ ਲੋਕਾਂ ਦਾ ਫੀਡਬੈਕ ਆਉਣਾ, ਜਿਹੜਾ ਫੀਡਬੈਕ ਟੀਜ਼ਰ ਰਿਲੀਜ਼ ਹੋਣ ਤੋਂ ਬਾਅਦ ਮਿਲਿਆ, ਹਾਲੇ ਫਿਲਮ ਨੇ ਤਾਂ ਪੂਰੀ ਦੀ ਪੂਰੀ ਵੇਖਣੀ ਹੈ ਲੋਕਾਂ ਨੇ, ਉਹ ਜਿਹੜਾ ਫੀਡਬੈਕ ਆਇਆ ਉਹ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ? ਠੀਕ ਹੈ, ਜੋ ਗੱਲ ਕਹਿਣੀ ਚਾਹੁੰਦੇ ਸੀ ਹੌਲੀ ਹੌਲੀ ਪਹੁੰਚ ਗਈ ਹੈ ਲੋਕਾਂ ਤੱਕ ਕਿ ਨਹੀਂ?
ਹਾਂ, ਨਹੀਂ, ਮੁੱਦਾ ਛਿੜ ਗਿਆ। ਆਪਾਂ ਕਹਿੰਦੇ ਨਾ ਯਾਰ ਵੀ ਇਸ ਮੁੱਦਾ ਛਿੜਨਾ ਚਾਹੀਦਾ, ਉਹ ਕਈ ਵਾਰੀ ਤਾਂ ਗਲਤੀ ਛਿੜ ਜਾਂਦਾ ਆਮ ਤੌਰ ਤੇ ਜਿਹਨੂੰ ਕਹਿਣਾ ਹਨਾ, ਪਰ ਮੁੱਦਾ ਛਿੜਿਆ ਇਸ ਘੱਟੋ ਘੱਟ ਯਾਰ ਗੱਲ ਤਾਂ ਹੋਣ ਲੱਗੀ, ਸਾਡੀ ਫਿਲਮ ਦੀ ਉਹ ਗੱਲ ਹੋਣ ਲੱਗੀ ਵੀ ਯਾਰ ਉਹ ਫਲਾਣੀ ਫਿਲਮ ਆ ਰਹੀ ਆ, ਯਾਰ ਉਹਦਾ ਮੁੱਦਾ ਬੜਾ ਵਧੀਆ।
ਕਹਿਣਾ ਕੁਛ ਹੁੰਦਾ ਹੈ, ਚੱਲ ਕੁਝ ਜਾਂਦਾ।
ਅੱਛਾ, ਸਾਰੇ ਇਹੀ ਗੱਲ ਕਹੀ ਜਾਂਦੇ ਆ, ਜਿਨ੍ਹਾਂ ਨੂੰ ਫਿਲਮ ਆਉਣ ਤੋਂ ਪਹਿਲਾਂ ਵੀ ਪਤਾ ਸੀ ਨਾ, ਉਹ ਸਾਨੂੰ ਜੇ ਥੋੜ੍ਹੇ ਬੰਦਿਆਂ ਨੂੰ ਉਹਨਾਂ ਨੂੰ ਇਹੀ ਕਹਿੰਦੇ ਸੀ ਯਾਰ ਤੁਹਾਡੀ ਫਿਲਮ ਦਾ ਆਹ ਮੁੱਦਾ ਬੜਾ ਵਧੀਆ। ਮੈਂ ਤਾਂ ਇਹ ਸੋਚਦਾ ਕਿ ਯਾਰ ਇੰਨਾ ਵਧੀਆ ਮੁੱਦਾ ਤੇ ਜੇ ਇੰਨਾ ਹੀ ਸਾਡੇ ਆਸ-ਪਾਸ ਸੀ, ਫਿਰ ਕਿਸੇ ਹੋਰ ਨੇ ਕਾਹਤੇ ਨਹੀਂ ਬਣਾਇਆ? ਗੱਲ ਤਾਂ ਇਹ ਆ ਨਾ। ਹੁਣ ਜੇ ਅਸੀਂ ਬਣਾ ਲਿਆ, ਫਿਰ ਟੀਜ਼ਰ ਆ ਗਿਆ, ਹੁਣ ਟੀਜ਼ਰ ਤੋਂ ਬਾਅਦ ਵੀ ਚਲੋ ਸਾਨੂੰ ਨਿੰਨਿਆਨਵੇਂ ਪਰਸੈਂਟ ਕਮੈਂਟਸ ਜਾਂ ਮੈਸੇਜਸ ਇਹੀ ਆ ਰਹੇ ਆ ਵੀ ਬਹੁਤ ਵਧੀਆ ਕੀਤਾ ਤੁਸੀਂ, ਇਸ ਮੁੱਦੇ ਤੇ ਐਟਲੀਸਟ ਗੱਲ ਤਾਂ ਕੋਈ ਕਰ ਰਿਹਾ, ਸਾਰਥਕ ਤਰੀਕੇ ਗੱਲ ਕਰ ਰਿਹਾ, ਹਜੇ ਤਾਂ ਫਿਲਮ ਦੇਖਣੀ ਆ ਲੋਕਾਂ ਨੇ। ਮੈਨੂੰ ਈਵਨ ਇਹ ਮੈਸੇਜਸ ਕੁੜੀਆਂ ਦੇ ਵੀ ਮੈਸੇਜਸ ਆਏ ਆ ਬੜੇ ਲੰਬੇ ਲੰਬੇ, ਜਿਹੜੀਆਂ ਆਪਣੀ ਐਕਸਪਲੇਨੇਸ਼ਨਸ ਦੇ ਰਹੀਆਂ ਨੇ ਹਨਾ। ਹਾਲਾਂਕਿ ਚਲੋ ਉਹ ਜਿਨ੍ਹਾਂ ਦੇ ਮਨ 'ਚ ਹੁੰਦੀ ਆ ਕੋਈ ਗੱਲ ਵੀ ਯਾਰ ਸਾਡੀ ਕੋਈ ਸੁਣੇ, ਤੇ ਉਹ ਸ਼ਾਇਦ ਉਹਨਾਂ ਦਾ ਵੀ ਟਾਈਮ ਆਊਗਾ, ਸ਼ਾਇਦ ਅਸੀਂ ਉਹ ਉਸੇ ਉਸ ਪੱਖ ਤੇ ਵੀ ਕਦੇ ਜਾਵਾਂਗੇ ਇਨ ਫਿਊਚਰ ਹਨਾ, ਵੀ ਜਿੱਥੇ ਕੋਈ ਉੱਦਾਂ ਦੀ ਸਿਚੁਏਸ਼ਨ, ਮਿਡਲ ਸਿਚੁਏਸ਼ਨ ਬਣੀ ਸੀਗੀ। ਪਰ ਜਿੱਥੇ ਫਿਲਹਾਲ ਅਸੀਂ ਜਿਸ ਸਿਚੁਏਸ਼ਨ ਤੇ ਹੈਗੇ ਆ, ਉੱਥੇ ਲੋਕ ਐਵੇਂ ਕੀ ਐਪਰੀਸ਼ੀਏਟ ਕਰ ਰਹੇ ਆ, ਲੋਕ ਸਾਥ ਦੇਣ ਨੂੰ ਤਿਆਰ ਨੇ। ਤੇ ਉਹ ਬਸ ਇਹੀ ਸਾਡੀ ਗੁਜ਼ਾਰਿਸ਼ ਇਹ ਆ ਵੀ ਸਪੋਜ਼ ਮੇਰੀ ਮੇਰੇ ਇੰਸਟਾ ਦੇ ਟੀਜ਼ਰ ਤੇ ਨਾ ਫੋਰ ਐਗਜ਼ਾਮਪਲ ਜੇ ਦਸ ਹਜ਼ਾਰ ਸ਼ੇਅਰ ਆ ਜਾਂ ਪਤਾ ਨਹੀਂ ਕਿੰਨੇ ਕਮੈਂਟਸ ਨੇ ਨਾ, ਉਹ ਬੰਦਿਆਂ ਨੇ ਹੁਣ ਉੱਠ ਕੇ ਥੀਏਟਰ ਤੱਕ ਵੀ ਜਾਣਾ। ਇਹ ਉਹ ਐਂ ਇਹ ਚੀਜ਼ ਨਾ ਭੁੱਲ ਜਾਣ ਕਿਤੇ ਵੀ ਅਸੀਂ ਕਮੈਂਟ ਕਰਤਾ ਤੇ ਸ਼ੇਅਰ ਕਰਤਾ ਸਾਡਾ ਕੰਮ ਨਿਬੜ ਗਿਆ। ਕੰਮ ਹਜੇ ਨਿਬੜਿਆ ਨਹੀਂ ਹੈਗਾ, ਹਜੇ ਕੰਮ ਸ਼ੁਰੂ ਹੋਇਆ, ਥੀਏਟਰ 'ਚ ਜਾਣਾ।
ਕੰਮ ਸ਼ੁਰੂ ਹੋਇਆ।
ਜੀ ਜੀ ਤਾਂ ਮੈਂਡੀ ਜੀ, ਜਿਵੇਂ ਅਸੀਂ ਇਸ ਫਿਲਮ ਦੀ ਗੱਲ ਕਰ ਰਹੇ ਹਾਂ ਕਿ ਕੁੜੀਆਂ ਦੇ ਨਾਲ ਉੱਤੇ ਕਿਤੇ ਨਾ ਕਿਤੇ ਜ਼ਰੂਰ ਸਵਾਲ ਆ ਰਿਹਾ ਕਿ ਜਿਨ੍ਹਾਂ ਨੇ ਧੋਖੇਬਾਜ਼ੀਆਂ ਕੀਤੀ, ਹਾਲਾਂਕਿ ਲਾੜੇ ਵੀ ਧੋਖੇਬਾਜ਼ ਨਿਕਲਦੇ ਰਹੇ ਹੈ, ਪਰ ਕੁੜੀਆਂ ਵੀ ਆਈਆਂ ਜੋ ਲਾੜੀਆਂ ਧੋਖੇਬਾਜ਼ ਬਣ ਕੇ ਮੁੰਡੇ ਤਾਂ ਸੁਸਾਈਡ ਤੱਕ ਕਰਨ ਤੇ ਚਲੇ ਗਏ। ਤੁਸੀਂ ਇਹ ਕਹਾਣੀ ਦੱਸਣ ਦੀ ਕੋਸ਼ਿਸ਼ ਕੀਤੀ, ਜਿਵੇਂ ਇਹਨਾਂ ਨੇ ਫਿਲਮ ਦਾ ਕਿਹਾ ਕਿ ਕਿਵੇਂ ਅਸੀਂ ਸਕ੍ਰਿਪਟ ਬਣਾਈ, ਕਿਵੇਂ ਫਿਲਮ ਨੂੰ ਅੱਗੇ ਲੈ ਕੇ ਆਏ, ਹੋਰ ਕਿਸੇ ਨੇ ਛੋਹਿਆ ਨਹੀਂ ਇਸ ਮੁੱਦੇ ਨੂੰ। ਪਰ ਇਸ ਫਿਲਮ ਦੇ ਦੇਖਣ ਤੋਂ ਬਾਅਦ, ਕਿਉਂਕਿ ਇੱਕ ਬਣ ਜਾਂਦਾ ਨਾ ਆਪਣੇ ਮਨ ਅੰਦਰ ਕਿ ਫਿਲਮ ਦੇਖਣ ਤੋਂ ਬਾਅਦ ਕੀ ਰਿਜ਼ਲਟ ਆਉਣਗੇ, ਉਹ ਤੁਹਾਡੇ ਮਨ 'ਚ ਆਉਂਦੇ ਆ ਖਿਆਲ ਕਿ ਕੁੜੀਆਂ ਜਿਨ੍ਹਾਂ ਨੇ ਕਰ ਵੀ ਲਿਆ ਫਿਲਮ ਤੋਂ ਦੇਖਣ ਤੋਂ ਬਾਅਦ ਦੂਜਿਆਂ ਨੂੰ ਦੱਸਣ ਘੱਟੋ ਘੱਟ ਕਿ ਅਸੀਂ ਤੇ ਚਲੋ ਆ ਗਏ, ਕਿਵੇਂ ਨਾ ਕਿਵੇਂ ਗਲਤੀ ਕਰ ਲਈ, ਤੁਸੀਂ ਨਾ ਕਰਿਓ?
Um, ਸੀ ਅਗੇਨ, ਉਹ ਜਜਮੈਂਟ ਪਾਸ ਕਰਨੀ ਇਨ ਟਰਮਸ ਆਫ ਕਿ ਆਡੀਅੰਸਿਸ ਕੀ ਸੋਚਦੀ ਹੈ, ਕਿਵੇਂ ਸੋਚਦੀ ਹੈ, ਉਹ ਅਗੇਨ ਚੌਦਾਂ ਮਾਰਚ ਨੂੰ ਆਡੀਅੰਸਿਸ ਹੀ ਡਿਸਾਈਡ ਕਰ ਸਕਦੇ ਨੇ। um ਬਟ ਯੈਸ, ਇੱਕ ਗੱਲ ਜ਼ਰੂਰ ਹੈ ਕਿ ਜਿਵੇਂ ਹਰਦੀਪ ਨੇ ਕਿਹਾ ਕਿ ਮੁੱਦਾ ਛਿੜ ਗਿਆ, ਸੋ ਆਬਵੀਅਸਲੀ ਇਹ ਆਪਾਂ ਨੂੰ ਪਤਾ ਤਾਂ ਹੈਗਾ ਕਿ ਚੱਲ ਹੀ ਰਿਹਾ ਹੈ। ਇਹਦੇ ਤੇ ਹੁਣ ਥਰੂ ਸਿਨੇਮਾ ਐਕਸਟਰਾ ਅਵੇਅਰਨੈਸ ਆ ਜਾਏਗੀ, because ਅਸੀਂ ਪ੍ਰੋਮੋਸ਼ਨਸ ਵੀ ਹੁਣ ਸਾਡਾ ਜ਼ੋਰ ਲੱਗਿਆ ਹੋਇਆ ਹੈ, ਸੋ ਵੀ ਹੋਪ, ਕਿਉਂਕਿ ਬਾਰ-ਬਾਰ ਅਸੀਂ ਉਹੀ ਗੱਲ ਕਰੀ ਜਾ ਰਹੇ ਹਾਂ, ਉਹੀ ਗੱਲ ਕਰੀ ਜਾ ਰਹੇ ਹਾਂ, ਸੋ ਇਵੈਂਚੁਅਲੀ ਸਮਥਿੰਗ ਕੁਛ ਤਾਂ ਹੋਵੇਗਾ ਕਿ it's out there. Um audience.
ਜ਼ਰੂਰ, ਮਤਲਬ ਉਹਨਾਂ ਦੇ ਮਨ ਵਿੱਚ ਖਿਆਲ ਜ਼ਰੂਰ ਆਉਣਗੇ, ਮਜਬੂਰ ਹੋ ਜਾਣਗੇ ਕਿ ਸੋਚਣ ਤਾਂ ਸਹੀ ਜਿਹੜੇ ਮੂਵੀ ਦੇਖਦੇ ਨੇ ਜਾਂ ਫਿਰ ਜੋ ਜਿਹੜੇ ਸਾਨੂੰ ਹੁਣ ਦੇਖ ਰਹੇ ਨੇ ਜਾਂ ਫਿਰ ਜਿਨ੍ਹਾਂ ਨੇ ਟੀਜ਼ਰ ਦੇਖਿਆ ਆ, you know at least ਇਸ ਟੌਪਿਕ ਨੂੰ ਲੈ ਕੇ ਕਈਆਂ ਦੇ ਬਹੁਤ ਇਹ ਨਜ਼ਦੀਕ ਹੋਵੇਗੀ ਕਹਾਣੀ, ਬਹੁਤ ਜ਼ਿਆਦਾ ਨਜ਼ਦੀਕ ਹੋਵੇਗੀ, ਕਿਸੇ ਦੇ ਘਰ ਦੀ ਕਹਾਣੀ ਹੋਵੇਗੀ, ਕਿਸੇ ਦੇ ਚਾਚੇ ਤਾਏ ਦੀ ਕੁੜੀ ਦੀ ਕਹਾਣੀ ਹੋਵੇਗੀ। ਸੋ let's see ਕਿ ਉਹ ਜੱਜਮੈਂਟ ਕੀ ਪਾਸ ਕਰਦੇ ਨੇ ਕਿ ਸਹੀ ਹੈ, ਗਲਤ ਹੈ, ਕੌਣ ਸਹੀ ਹੈ, ਕੌਣ ਗਲਤ ਹੈ, ਜੈਂਡਰ ਕਿਹੜਾ ਸਹੀ ਹੈ, ਕਿਹੜਾ ਗਲਤ ਹੈ। ਅਗੇਨ, ਜੈਂਡਰ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ ਕੁੜੀਆਂ ਗਲਤ ਨੇ, ਮੁੰਡੇ ਗਲਤ ਨੇ, ਫਿਫਟੀ ਫਿਫਟੀ ਦੋਨੋਂ ਸੇਮ ਹੀ ਨੇ, ਬਰਾਬਰ ਹੀ ਨੇ, ਕਿਤੇ ਮੁੰਡਾ ਗਲਤ ਹੁੰਦਾ, ਕਿਤੇ ਕੁੜੀ। So let's let's wait and watch.
ਕਿਉਂਕਿ ਕੁਝ ਇਹੋ ਜਿਹੇ ਵਿਸ਼ੇ ਹੁੰਦੇ ਆ ਜਿਨ੍ਹਾਂ ਨੂੰ ਨਾ ਖੇਡ ਕੇ ਇਮੋਸ਼ਨ ਦੇ ਨਾਲ ਆਪਣੀ ਕਮਾਈ ਕਰਨ ਵਾਸਤੇ ਤਾਂ ਫਿਲਮ ਮੇਕਰ ਬਹੁਤ ਅੱਗੇ ਆਉਂਦੇ ਆ। ਮੈਂ ਤੁਹਾਨੂੰ ਵੀ ਸਵਾਲ ਕਰਨਾ, ਪਹਿਲਾਂ ਇਹਨਾਂ ਨੂੰ ਆ, ਉਹ ਇਹ ਕਿ ਬੜੇ ਲੋਕ ਸਵਾਲ ਕਰਦੇ ਆ, ਗੱਲਾਂ ਕਰਦੇ ਆ ਕਿ ਦੇਖੋ ਜਿਹੜੇ ਫਿਲਮ ਮੇਕਰ ਆ, ਆਪਦੀ ਰੋਟੀ ਪਕਾਉਣ ਵਾਸਤੇ, ਚਲਾਉਣ ਵਾਸਤੇ ਫਿਲਮ ਦਾ ਮੁੱਦਾ ਛੂਹ ਲੈਂਦੇ ਆ, ਝੂਠਾ ਮੂਠਾ ਕੈਮਰੇ ਸਾਹਮਣੇ ਰੋ ਵੀ ਲੈਂਦੇ ਆ, ਪਰ ਅਸਲ ਦੇ ਵਿੱਚ ਜਦੋਂ ਖੜਨ ਦੀ ਵਾਰੀ ਆਉਂਦੀ ਹੈ ਉਦੋਂ ਕੋਈ ਆਰਟਿਸਟ ਬੋਲਣ ਲਈ ਤਿਆਰ ਨਹੀਂ ਹੁੰਦਾ। ਇਸ ਤਰ੍ਹਾਂ ਦੀ ਕੋਈ ਪ੍ਰੈਸ਼ਰ ਹੁੰਦਾ ਆਰਟਿਸਟ ਤੇ?
I think ਨਹੀਂ, I think I ਆਹ ਅਗੇਨ ਇਹ ਇੱਕ ਨੈਗੇਟਿਵ ਸੋਚ ਦੀ ਜੱਜਮੈਂਟ ਹੈ, ਆਈ ਵੁੱਡ ਸੇ। ਜਦੋਂ ਆਰਟਿਸਟ, ਮਤਲਬ ਅਸੀਂ ਪੋਲੀਟੀਸ਼ੀਅਨ ਥੋੜ੍ਹੀ ਹਾਂ ਕਿ ਅਸੀਂ ਖੜੀ ਹੋ ਜਾਈਏ, ਖੜੇ ਹੋਈ ਜਾਈਏ, ਹੈ ਨਾ? That's not our job. ਇਹਦੇ ਲਈ ਆਪਾਂ, there are people who are paid, society ਸੁਧਾਰ, ਸਮਾਜ ਸੁਧਾਰ ਲਈ ਅਲੱਗ ਲੋਕ ਨੇ। ਅਸੀਂ ਐਜ਼ ਕ੍ਰੀਏਟਿਵ ਪੀਪਲ, ਰਾਈਟ, ਜਦੋਂ ਸਾਨੂੰ ਕੋਈ ਮੁੱਦਾ ਹਿੱਟ ਕਰਦਾ ਹੈ ਜਾਂ ਫਿਰ ਕੋਈ ਸਿਚੁ ਕੋਈ ਫਿਲਮ ਹਿੱਟ ਕਰਦੀ ਹੈ that's close to our home, ਮੈਨੂੰ ਲੈ ਲਓ ਫੋਰ ਐਗਜ਼ਾਮਪਲ, ਮੈਂ ਬਲੀਵ ਕਰਦੀ ਹਾਂ ਸਿਨੇਮਾ ਐਂਟਰਟੇਨਮੈਂਟ ਲਈ ਵੀ ਆ ਸਿਨੇਮਾ। ਮੈਨੂੰ ਕਦੇ ਕਦੇ ਐਕਸ਼ਨ ਫਿਲਮ ਜਿਹਦਾ ਕੋਈ ਹੱਥ ਪੈਰ ਨਹੀਂ, ਸਿਰਫ ਇੱਕ ਵੰਡਰਫੁਲ ਹਾਲੀਵੁੱਡ ਦੀ ਐਕਸ਼ਨ ਫਿਲਮ ਹੈ, ਮੈਨੂੰ ਦੇਖ ਕੇ ਬਹੁਤ ਵਧੀਆ ਲੱਗਦਾ ਹੈ। ਐਂਡ ਕਦੇ ਕਦੇ ਮੈਨੂੰ ਲੱਗਦਾ ਕਿ just pure entertainment, pure comedy. And also I love ਜਦੋਂ ਤੁਸੀਂ ਕੁਝ ਸਿੱਖੋ ਮੂਵੀ ਚੋਂ, moral of the story, something relevant, ਹੈ ਨਾ? ਮੇਰੀਆਂ ਪ੍ਰੀਵੀਅਸਲੀ ਕੀਤੀਆਂ ਹੋਈਆਂ ਮੂਵੀਜ਼ ਵੀ ਮੈਂ ਇੱਦਾਂ ਹੀ ਚੂਜ਼ ਕੀਤੀਆਂ ਸੀਗੀਆਂ। ਅਰਦਾਸ ਫੋਰ ਐਗਜ਼ਾਮਪਲ, ਕਿ ਕਿੰਨੇ ਮੁੱਦੇ ਪੰਜਾਬ ਦੇ, ਨਸ਼ੇ ਤੋਂ ਲੈ ਕੇ ਭਰੂਣ ਹੱਤਿਆ ਤੋਂ ਲੈ ਕੇ ਬਹੁਤ ਸਾਰੇ ਇੱਦਾਂ ਦੇ ਇਸ਼ੂ ਸੀਗੇ, ਸਬ ਸਟੋਰੀ ਸੀਗੀਆਂ ਪੰਜ ਛੇ, ਹੈ ਨਾ, that I was like, okay, this is beautiful, ਇਹ ਬਹੁਤ ਕਲੋਜ਼ ਟੂ ਹੋਮ ਹੈ, right? But having said that, ਤੁਸੀਂ ਪੂਰੀ ਰਿਸਪੌਂਸਿਬਿਲਿਟੀ, ਇਮੇਜਿਨ ਕੱਲ੍ਹ ਨੂੰ ਹਰਦੀਪ ਕਹਿੰਦੇ ਨੇ ਮੈਂ ਤੁਨਕਾ ਤੁਨਕਾ ਕਰ ਲਈ, ਓਕੇ ਠੀਕ ਹੈ, great, I've done Batch twenty thirteen, again good, motivational. I've done six each, ਮੈਂ ਇੱਕ ਮੁੱਦੇ ਨੂੰ ਟੱਚ ਕੀਤਾ, ਹਨਾ? ਕੱਲ੍ਹ ਨੂੰ ਜੇ ਕੱਲ੍ਹ ਕਹਿੰਦੇ ਨੇ ਕਿ ਮੈਂਡੀ ਚੱਲ ਰੋਮਾਂਟਿਕ ਕਾਮੇਡੀ ਕਰਦੇ ਹਾਂ, ਹਨਾ, ਮੈਂ ਕੀ ਕਹਾਂਗੀ? ਪਰ ਤੁਸੀਂ ਤਾਂ ਸਮਾਜ ਨੂੰ ਸੁਧਾਰਦੇ ਹੋ ਥਰੂ ਯੋਰ ਸਿਨੇਮਾ, ਤੁਹਾਨੂੰ ਨਹੀਂ ਹੱਕ ਹੈਗਾ ਕਿ ਤੁਸੀਂ ਕ੍ਰੀਏਟਿਵਲੀ ਕੁਝ ਹੋਰ ਵੀ ਸੋਚ ਸਕੋ? That's not fair. Actor ਨੂੰ ਤੁਸੀਂ ਖੁੱਲ੍ਹਾ ਛੱਡੋ, ਉਹ ਤੁਹਾਨੂੰ ਇੱਕ ਸਿੱਖਿਆ ਵਾਲੀ ਮੂਵੀ ਜੇ ਦੇ ਰਿਹਾ ਆ, ਸਵਾਲ ਕਰਨ ਤੇ ਤੁਹਾਨੂੰ ਮਤਲਬ ਮਜਬੂਰ ਕਰ ਰਿਹਾ ਹੈ ਕਿ ਮੋਰਲ ਐਥੀਕਲ ਸਵਾਲ ਕੀਤੇ ਜਾਣ, ਖੁਦ ਤੇ ਵੀ, ਸੁਸਾਇਟੀ ਤੇ ਵੀ, ਕਿਸੇ ਹੋਰ ਤੇ ਵੀ, ਉਹ ਵੀ ਵਧੀਆ ਹੈ। ਤੇ ਜੋ ਚਾਹਵੇ ਕਿ ਮੈਂ ਇੱਕ ਪਿਓਰ ਐਂਟਰਟੇਨਮੈਂਟ ਲਈ ਮੂਵੀ ਕਰਨੀ ਹੈ, ਉਹਨੂੰ ਉਹ ਖੁੱਲ੍ਹ ਦਵੋ, ਕ੍ਰੀਏਟੀਵਿਟੀ ਨੂੰ ਲਿਮਿਟੇਸ਼ਨ 'ਚ ਨਾ ਪਾਓ। ਐਂਡ ਹਾਂ
ਜਿਵੇਂ ਇਹਨਾਂ ਨੇ ਓਪੀਨੀਅਨ ਰੱਖਿਆ, ਬੜਾ ਵਧੀਆ ਦਲੀਲ ਵੀ ਇਹਦੇ ਪਿੱਛੇ, ਤਰਕ ਵੀ ਹੈ। ਤੁਸੀਂ ਜਦੋਂ ਐਜ਼ ਏ ਪ੍ਰੋਡਿਊਸਰ ਸੋਚਿਆ ਜਾਂ ਸਟੋਰੀ ਰਾਈਟਰ ਜਾਂ ਐਕਟਰ, ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਮਾਈਂਡ 'ਚ ਰਹਿੰਦੀਆਂ ਪ੍ਰੈਸ਼ਰ ਤੇ, ਜਿਵੇਂ ਕੋਈ ਬਹੁਤ ਸੁਸਾਇਟੀ ਦਾ ਹੁੰਦਾ ਹੈ ਕਿਤੇ ਨਾ ਕਿਤੇ, ਜਿਵੇਂ ਆਪਣਾ ਫਾਰਮਰ ਪ੍ਰੋਟੈਸਟ ਸੀ, ਜਿਹੜਾ ਨਹੀਂ ਬੋਲਿਆ ਉਹ ਰਗੜਿਆ ਗਿਆ, ਮਜਬੂਰਨ ਬੋਲਿਆ ਬੋਲਣਾ ਪਿਆ ਕਈ ਕਲਾਕਾਰਾਂ ਨੂੰ, ਅਦਾਕਾਰਾਂ ਨੂੰ। ਇਸ ਤਰ੍ਹਾਂ ਦਾ ਮੈਂ ਕਹਿ ਰਿਹਾ ਕਿ ਪ੍ਰੈਸ਼ਰ ਹੁੰਦਾ।
ਆ ਫਿਰ ਜਿਹੜਾ ਕੰਮ ਯਾਰ ਹੋਇਆ ਹੀ ਮਜਬੂਰੀ ਚ ਆ, ਉਹਦਾ ਉਸ ਕੰਮ ਦਾ ਫਾਇਦਾ ਵੀ ਕੀ ਆ? ਉਸ ਕੰਮ ਦਾ ਕੋਈ ਫਾਇਦਾ ਨਹੀਂ। ਮੈਨੂੰ ਇਦਾਂ ਲੱਗਦਾ ਵਾ ਜਿਹੜਾ ਕੰਮ ਜਿਹਨੂੰ ਸੋਹਦਾ ਉਹਨੂੰ ਕਰਨਾ ਚਾਹੀਦਾ। ਸਾਡਾ ਕੰਮ ਹੈਗਾ ਫਿਲਮਾਂ ਬਣਾਉਣੀਆਂ। ਹੁਣ ਜੇ ਫਿਲਮਾਂ ਬਣਾਉਣ ਦੇ ਨਾਲ ਨਾਲ ਅਸੀਂ ਦੇਖੋ ਸੁਸਾਇਟੀ ਨੂੰ ਕੁਝ ਚੰਗਾ ਦੇ ਰਹੇ ਹਾਂ, ਤਾਂ ਸਵਾਲ ਕਰਨ ਵਾਲੇ ਉਹਦੇ ਤੇ ਵੀ ਕਰਨਗੇ, ਸ਼ਾਇਦ ਇਹਦੇ ਪਿੱਛੇ ਇਹਨਾਂ ਦਾ ਕੋਈ ਸੈਲਫਿਸ਼ ਮੋਟਿਵ ਹੋਊਗਾ। ਚਲੋ ਮੰਨ ਲਈ ਗੱਲ, ਸਾਡਾ ਸੈਲਫਿਸ਼ ਮੋਟਿਵ ਹੀ ਆ। ਸਾਡੇ ਨਾਲ ਕੋਈ ਹੋਰ ਫਿਲਮ ਹੋਵੇ, ਸਾਡੇ ਤੋਂ ਅੱਗੇ ਪਿੱਛੇ ਕੋਈ ਹੋਰ ਹੋਵੇ ਜਿਹੜੀ ਕਾਮੇਡੀ ਫਿਲਮ ਹੋਵੇ, ਉਹਨਾਂ ਨੇ ਸ਼ਾਇਦ ਸਮਾਜ ਨੂੰ ਦੇਣਾ ਵੀ ਕੁਝ ਨਹੀਂ, ਪਰ ਉਹ ਚੈਰਿਟੀ ਨਾਲ ਚੈਰਿਟੀ ਲਈ ਤਾਂ ਨਹੀਂ ਕਰ ਰਹੇ, ਕਰ ਤਾਂ ਉਹ ਵੀ ਪੈਸਾ ਕਮਾਉਣ ਲਈ ਹੀ ਰਹੇ ਆ ਨਾ। ਜੇ ਅਸੀਂ ਵੀ ਸਮਝ ਲਓ ਹੋਲੀ ਸੋਲੀ ਹੰਡਰਡ ਪਰਸੈਂਟ ਪੈਸਾ ਕਮਾਉਣ ਲਈ ਕਰ ਰਹੇ ਆ, ਘੱਟੋ ਘੱਟ ਚੰਗੇ ਵਿਸ਼ੇ ਤੇ ਤਾਂ ਕਰ ਰਹੇ ਆ। ਚੰਗਾ ਇੱਕ ਪਰਸੈਂਟ ਵੀ ਜੇ ਕੋਈ ਕਰਦਾ ਨਾ, ਆਪਾਂ ਨੂੰ ਸਲਾਉਂਦੇ ਨਹੀਂ ਹੈਗੇ, ਤੇ ਮਾੜਾ ਜੇ ਕੋਈ ਇੱਕ ਕਦਮ ਵੀ ਪੱਟ ਲੈਂਦਾ, ਆਪਾਂ ਲਾਲਾ ਲਾਲਾ ਕਰ ਦਿੰਦੇ ਆ, ਹਨਾ।
ਨੈਗੇਟਿਵਿਟੀ ਬਹੁਤ ਫੈਲਦੀ ਹੈ।
ਇਸ ਕਰਕੇ ਸਪੋਰਟ ਕਰੋ।
ਐਂਡ ਅਸੀਂ ਇੰਨੇ ਤਕੜੇ ਐਕਟਰ ਵੀ ਨਹੀਂ ਹੈਗੇ ਕਿ ਅਸੀਂ ਲਾਈਕ ਰੋਣਾ ਸ਼ੁਰੂ ਕਰ ਦਈਏ ਉਹ। ਮੈਂ ਖੁਦ ਗਲਿਸਰੀਨ ਯੂਜ਼ ਕਰਦੀ ਹਾਂ ਜਦੋਂ ਮੈਂ ਐਕਟਿੰਗ ਕਰ ਰਹੀ ਹੁੰਨੀ ਆ ਕਿ ਰੋਣਾ ਨਹੀਂ ਆ ਰਿਹਾ, ਲਾਈਕ ਮੈਨੂੰ ਦੇ ਦਿਓ glycerin, you know what I mean? Like it's ਇੱਦਾਂ ਕੁਝ ਨਹੀਂ ਹੁੰਦਾ ਕਿ ਅਸੀਂ ਕੋਈ ਵੀ ਹੈ ਕਿ ਅਸੀਂ ਲਾਈਕ ਉਹ ਇਮੋਸ਼ਨਲ ਕਾਰਡ ਖੇਡ ਰਹੇ ਹਾਂ। ਆਮ ਸ਼ੋਰ ਐਕਟਰਸ ਹੋਣਗੇ ਜਾਂ ਆਰਟਿਸਟ ਹੋਣਗੇ ਜਾਂ ਸੈਲੈਬਸ ਹੋਣਗੇ that maybe ਉਹਨਾਂ ਨੂੰ ਪਤਾ ਹੈ ਕਿ ਮੈਨੀਪੂਲੇਟ ਕਿੱਦਾਂ ਕਰਨਾ ਹੈ, ਪਰ ਹੁਣ ਬਾਈ ਨਾਓ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕਿਹੜਾ ਮੈਨੀਪੂਲੇਟ ਕਰ ਸਕਦਾ, ਕਿਹੜਾ ਨਹੀਂ ਕਰ ਸਕਦਾ। ਐਂਡ ਕਿਸੇ ਨੂੰ ਸ਼ੌਂਕ ਵੀ ਨਹੀਂ ਹੈਗਾ you know artist ਨੂੰ। ਬਸ ਵਿਚਾਰੇ ਮੈਨੂੰ, ਮੈਂ ਸਿਰਫ ਆਪਣੀ ਗੱਲ ਨਹੀਂ ਕਰ ਰਹੀ, ਬਹੁਤ ਸਾਰੇ ਆਰਟਿਸਟ ਹੈ ਲਾਈਕ ਕੁਛ ਵੀ ਨਹੀਂ, ਲਾਈਕ ਉਹਨਾਂ ਨੇ ਕੁਛ ਕੀਤਾ ਹੀ ਨਹੀਂ ਹੁੰਦਾ, ਕੁਛ ਵੀ ਨਹੀਂ, ਐਵੇਂ ਹੀ ਉਹਨਾਂ ਤੇ ਮਤਲਬ ਬੇਸ਼ੱਕ ਆਡੀਅੰਸ ਹੋਵੇ ਜਾਂ ਮੀਡੀਆ ਹੋਵੇ, ਸੌਫਟ ਟਾਰਗੇਟ ਹੈ ਨਾ, ਕਿ ਜਿੱਦਾਂ ਕਿ ਤੂੰ ਕੀਤਾ, ਤੂੰ ਆ ਤੂੰ ਆ ਕਲਪਰੇਟ।
ਸੌਫਟ ਟਾਰਗੇਟ ਹੋ ਜਾਂਦੇ ਆ ਨਾ ਆਰਟਿਸਟ, ਸੌਫਟ ਟਾਰਗੇਟ ਹੋ ਜਾਂਦੇ ਆ। ਜਿਹੜਾ ਕੁਝ ਕਰਦਾ ਉਹ ਵੀ ਮਾੜਾ, ਜੇ ਕੁਝ ਨਹੀਂ ਕੋਈ ਕਰਦਾ ਉਹ ਵੀ ਮਾੜਾ, ਹਨਾ।
Yes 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 yeah because ਸਾਨੂੰ ਕਹਿਣਾ ਈਜ਼ੀ ਹੈ।
artist ਤਾਂ ਮੂਲੋਂ ਮਾੜੇ ਹੀ ਵੱਜਦੇ ਆ, ਉਹਨਾਂ ਨੇ ਵੱਜਦੇ ਰਹਿਣਾ। ਆਪਾਂ ਆਪਣਾ ਕੰਮ ਕਰਦੇ ਤੁਰੇ ਜਾਓ।
ਅੱਜ ਕੱਲ੍ਹ ਤਾਂ ਦੇਖੋ, ਜਿਵੇਂ ਤੁਸੀਂ ਕਿਹਾ ਸੌਫਟ ਟਾਰਗੇਟ, ਆਪਣੇ ਜਿਹੜੇ ਬੁਲੰਦੀਆਂ ਛੂਹ ਗਏ ਬਹੁਤ ਵੱਡੇ ਕਲਾਕਾਰ, ਇੰਟਰਨੈਸ਼ਨਲ ਸਟਾਰ ਬਣ ਗਏ, ਉਹ ਪੰਜਾਬ ਦੇ ਸਪੈਲਿੰਗ ਕਿਸ ਤਰ੍ਹਾਂ ਪਾਉਣੇ ਆ ਉਹਦੇ ਤੇ ਵੀ ਵਿਵਾਦ ਹੋ ਜਾਂਦਾ।
ਯਾ ਯਾ
ਹਾਂ ਠੀਕ ਆ, ਇਟਸ ਓਕੇ.
ਯਾ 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 ਯਾ
ਵਿਵਾਦ ਕਰਨਾ ਸਾਡਾ ਹੁਣ ਸ਼ੌਂਕ ਬਣ ਚੁੱਕਿਆ ਵਾ, ਹੇਟ ਨੈਗੇਟਿਵਿਟੀ ਸਾਡਾ ਹੁਣ ਸ਼ੌਂਕ ਬਣ ਚੁੱਕਿਆ ਵਾ, ਤੇ ਮੁਬਾਰਕ।
ਹਮ
ਹਰਦੀਪ ਜੀ, ਮੇਰਾ ਇੱਕ ਸਵਾਲ ਤੁਹਾਨੂੰ ਇਸ ਫਿਲਮ ਨਾਲ ਰਿਗਾਰਡਿੰਗ ਇਹ ਹੈ, ਤੁਸੀਂ ਬਹੁਤ ਇੰਟਰਵਿਊਜ਼ ਵਿੱਚ ਇਹ ਕਿਹਾ ਕਿ ਇਸ ਤੋਂ ਬਾਅਦ ਸਾਡੇ ਹੱਥ ਖੜ੍ਹੇ ਆ, ਜੇ ਹੁਣ ਦਰਸ਼ਕਾਂ ਨੇ ਸਾਨੂੰ ਹੁੰਗਾਰਾ ਸਿਨੇਮੇ ਤੱਕ ਨਾ ਦਿੱਤਾ। ਇਹ ਇੱਕ ਵੱਡਾ ਤੁਹਾਡਾ ਐਗਜ਼ਾਮ ਹੈ ਕਿ ਤੁਸੀਂ ਇਹਨੂੰ ਐਦਾਂ ਮੰਨ ਰਹੇ ਹੋ ਇਮਤਿਹਾਨ ਵਜੋਂ?
ਮੇਰੇ ਨਾਲੋਂ ਵੱਡਾ ਤਾਂ ਲੋਕਾਂ ਦਾ ਨਾ। ਮੈਂ ਜੇ ਮੇਰਾ ਬੱਸ ਚੱਲੇ ਤਾਂ ਸ਼ਾਇਦ ਮੈਂ ਲੋਕਾਂ ਨੂੰ ਘਰੋਂ ਚੱਕ ਕੇ ਟਰਾਲੀ ਭਰ ਕੇ ਜਾਂ ਟਰੱਕ ਭਰ ਕੇ ਮੈਂ ਥੀਏਟਰਾਂ ਤੱਕ ਲੈ ਕੇ ਆਵਾਂ ਵੀ ਚਲੋ ਤੁਹਾਡਾ ਇੰਨਾ ਕੁ ਕੰਮ ਤਾਂ ਮੈਂ ਕਰਦਾ ਵੀ ਐਟਲੀਸਟ ਮੈਂ ਤੁਹਾਨੂੰ ਥੀਏਟਰ ਤੱਕ, ਪਰ ਉਹ ਅਸੀਂ ਕਰ ਨਹੀਂ ਸਕਦੇ ਹਨਾ, ਥੋੜ੍ਹੀ ਜਿਹੀ ਮਜਬੂਰੀ। ਅਸੀਂ ਕਿਹੜਾ ਵੋਟਾਂ 'ਚ ਖੜ੍ਹੇ ਹਾਂ ਵੀ ਜਿਹੜਾ ਬੰਦੇ ਛੱਡ ਦਾਂਗੇ। ਅਸੀਂ ਜਿੰਨਾ ਕਰ ਸਕਦੇ ਸੀ ਅਸੀਂ ਕੀਤਾ। ਹੁਣ ਸਾਲਾਂ ਤੋਂ ਆਪਣੀ ਸਿਨੇਮੇ 'ਤੇ ਇਹ ਕੁਐਸਚਨ ਹੁੰਦਾ, ਇਹ ਕੋਈ ਚੱਜ ਦੀ ਗੱਲ ਨਹੀਂ ਕਰਦੇ, ਇਹ ਕੋਈ ਸਾਰਥਕ ਗੱਲ ਨਹੀਂ ਕਰਦੇ, ਇਹਨਾਂ ਨੂੰ ਤਾਂ ਹਾ ਹਾ ਹੀ ਹੀ ਆਉਂਦੀ ਆ। ਅੱਛਾ, ਮੈਂ ਇਹ ਵੀ ਨਹੀਂ ਕਹਿੰਦਾ ਵੀ ਮੇਰੇ ਨਾਲ ਕਦੇ ਪਹਿਲਾਂ ਖੜ੍ਹੇ ਨਹੀਂ ਲੋਕ। ਤੁਣਕਾ ਤੁਣਕਾ ਫਿਲਮ ਆਈ ਸੀ, ਸਾਰਥਕ ਫਿਲਮ ਸੀ, ਮੋਟੀਵੇਸ਼ਨਲ ਫਿਲਮ ਸੀ, ਲੋਕ ਖੜ੍ਹੇ ਉਹ। ਪਰ ਕਈ ਵਾਰੀ ਨਾ ਮੈਂ ਅੱਗੇ ਵੀ ਕਿਹਾ ਵਾ ਵੀ ਖੜਨ ਦੇ ਵਿੱਚ ਜਿਹੜੀ ਦੇਰੀ ਕਰਦੇ ਆ ਨਾ ਆਪਾਂ, ਉਹ ਵੀ ਨਾ ਖੜਨ ਦੇ ਬਰਾਬਰ ਹੋ ਜਾਂਦੀ ਹੈ ਕਿਤੇ। ਬਸ ਇਸ ਵਾਰੀ ਜਿਹੜਾ ਮੈਂ ਗੱਲ ਕਹਿ ਰਿਹਾ ਉਹ ਤਾਂ ਕਹਿ ਰਿਹਾ ਬਾਰ-ਬਾਰ ਵੀ ਤੁਹਾਨੂੰ ਪਹਿਲੇ ਸੱਟੇ ਖੜਨਾ ਪੈਣਾ, ਸਾਨੂੰ ਪਹਿਲੇ ਸੱਟੇ ਹੀ ਬੈਨੀਫਿਟ ਆਫ ਡਾਊਟ ਦੇਣਾ ਪੈਣਾ ਵੀ it's okay, ਇਹਨਾਂ ਨੇ ਸ਼ਾਇਦ ਪਤਾ ਨਹੀਂ ਕਿੱਦਾਂ ਦੀ ਬਣਾਈ ਹੋਊ, ਪਰ ਕਿਉਂਕਿ ਇਹ ਪਹਿਲਾਂ ਕੰਮ ਵਧੀਆ ਕਰਦੇ ਰਹੇ ਆ, ਹੁਣ ਅਸੀਂ ਖੜਾਂਗੇ। ਬਾਅਦ ਚ ਸਵਾਲ ਕਰਾਂਗੇ, ਸਵਾਲ ਕਰਾਂਗੇ ਸ਼ਨੀਵਾਰ ਨੂੰ, ਐਤਵਾਰ ਨੂੰ, ਸੋਮਵਾਰ ਨੂੰ ਵੀ ਬਾਈ ਯਾਰ ਅਸੀਂ ਖੜੇ ਸੀ, ਤੂੰ ਚੀਜ਼ ਵਧੀਆ ਨਹੀਂ ਬਣਾਈ। ਪਰ ਉਹ ਚੀਜ਼ ਦੇਖਣ ਤੋਂ ਪਹਿਲਾਂ ਹੀ ਵੀ ਦੇਖਦੇ ਆ, ਸੋਚਦੇ ਆ, ਜਾਂ ਹੈ ਵਧੀਆ ਚੀਜ਼ ਆ ਯਾਰ, ਬਹੁਤ ਵਧੀਆ ਚੀਜ਼ ਆ, ਚੰਗੀ ਗੱਲ ਆ, ਕਰਨੀ ਚਾਹੀਦੀ ਆ ਯਾਰ, ਇਹ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਉਹ ਸਾਰਿਆਂ 'ਚ ਤੁਸੀਂ ਵੀ ਆਉਂਦੇ ਹੋ, ਤੁਹਾਨੂੰ ਵੀ ਦੇਖਣੀ ਪੈਣੀ ਆ। ਉਹ ਤੋਂ ਬਾਅਦ ਆਪਾਂ ਹਿਸਾਬ ਕਿਤਾਬ ਕਰ ਲਾਂਗੇ ਬੈਠ ਕੇ, ਕੋਈ ਚੱਕਰ ਨਹੀਂ। ਸ਼ੁੱਕਰਵਾਰ ਨੂੰ ਤਾਂ ਆਓ ਨਾ, ਤੇ ਸ਼ੁੱਕਰਵਾਰ ਨੂੰ ਹੀ ਆਉਣਾ ਪੈਣਾ ਤੁਹਾਨੂੰ।
ਬੜੇ ਲੋਕ ਅੱਜ ਕੱਲ੍ਹ ਕੰਮਾਂ ਕਾਰਾਂ ਦੀਆਂ ਮਜਬੂਰੀਆਂ 'ਚ ਇਹ ਵੀ ਸੋਚਦੇ ਆ ਕਿ ਕੱਲ੍ਹ ਨੂੰ ਓ ਟੀ ਟੀ ਪਲੇਟਫਾਰਮ 'ਤੇ ਆਈ ਜਾਣੀ।
ਹੋਣਗੇ ਹੋਣਗੇ, ਪਰ ਕੱਲ ਦੀ ਕੱਲ ਦੇਖੀ ਜਾਣੀ ਆ, ਜਦ ਨੂੰ ਓ ਟੀ ਟੀ ਤੇ ਜਾਣੀ ਆ, ਚੀਜ਼ ਛੋਟੀ ਹੋ ਜਾਣੀ ਆ। ਫਿਰ ਮੁੜ ਕੇ ਤੁਸੀਂ ਇਹ ਨਾ ਕਹੋ ਵੀ ਇਹ ਲੋਕ ਹੁਣ YouTube ਤੇ ਹੀ ਕੰਮ ਕਰਨ ਲੱਗ ਗਏ, ਹੁਣ ਇਹ ਸਿਨੇਮੇ ਤੇ ਨਹੀਂ ਕਰਦੇ। ਕੱਲ ਕਿਸੇ ਨੇ ਨਹੀਂ ਦੇਖਿਆ, ਅੱਜ 'ਚ ਖੜੇ ਆ, ਅੱਜ ਬੈਠੇ ਆ, ਅੱਜ ਚੀਜ਼ ਬਣਾਈ ਆ, ਅੱਜ ਹੀ ਆ ਕੇ ਦੇਖਣੀ ਪੈਣੀ ਆ। ਇਹ ਕੱਲ ਨਹੀਂ ਦੇਖਿਆ ਕਿਸੇ ਨੇ।
ਤਾਂ ਤੁਸੀਂ ਅਖੀਰ 'ਚ ਇਸ ਫਿਲਮ ਦੇ ਬਾਰੇ six each ਤੱਕ ਲੋਕ ਕਿਉਂ ਪਹੁੰਚਣ, ਇਸ ਕਿਉਂ ਦਾ ਕੀ ਕਹਿਣਾ ਚਾਹੋਗੇ ਅਖੀਰ?
ਐਡੀ ਲੰਬੀ ਚੌੜੀ ਹੁਣ ਮੈਂ ਗੱਲ ਕਰਤੀ ਹੁਣ,
ਟੀਜ਼ਰ ਦੇਖ ਲਓ ਪਹਿਲਾਂ, ਇੰਨੀ ਐਡੀ। ਹਾਂ,
ਮੈਂ ਤੁਹਾਡਾ ਓਪੀਨੀਅਨ ਲੈਣਾ ਨਾ, ਤੁਸੀਂ ਤਾਂ ਦੱਸ
ਇਹ ਕਿਹੜਾ ਸਾਡੇ ਤੋਂ ਅੱਡ ਨੇ।
ਸਾਡਾ, ਹਾਂਜੀ, ਅਸੀਂ ਰਾਈਟ now
ਫਿਰ ਤੁਸੀਂ ਉਹ ਉਦਾਂ ਵਾਂਗੂ ਕਹਿ ਦਿਓ ਜਿਵੇਂ ਅਸੀਂ ਕਹਿੰਦੇ ਆ ਨਾ ਕਿ ਉਹ ਕਹਿੰਦਾ ਮੇਰੇ ਵੱਲੋਂ ਵੀ ਆਹੀ ਕੁਛ ਹੈ।
ਮੈਂ ਇਦਾਂ ਨਹੀਂ ਕਹਿਣਾ, ਮੈਂ ਸਿਰਫ ਇਹ ਕਹਿਣਾ ਕਿ ਮੈਨੂੰ ਸਭ ਮੈਨੂੰ you know ਬਹੁਤ ਘੈਂਟ ਲੱਗ ਰਿਹਾ ਕਿ ਇੰਨਾ ਹੱਕ ਜਤਾਉਂਦੇ ਹੋਏ ਮੈਂ ਪਹਿਲੇ ਕਲਾਕਾਰ ਨੂੰ ਦੇਖਿਆ, ਪਹਿਲੇ ਐਕਟਰ ਨੂੰ ਦੇਖਿਆ ਕਿ ਤੁਹਾਨੂੰ ਆਉਣਾ ਪੈਣਾ, ਤੁਹਾਨੂੰ ਫਰਾਈਡੇ ਨੂੰ ਹੀ ਆਉਣਾ ਪੈਣਾ, ਐਂਡ ਮੈਂ ਸੈਟਰਡੇ ਤੱਕ ਵੀ ਵੇਟ ਨਹੀਂ ਕਰਨੀ, ਪੰਦਰਾਂ ਨਹੀਂ ਹੋਣੀ ਚਾਹੀਦੀ। It's beautiful because ਜਿਹਨੂੰ ਤੁਸੀਂ ਆਪਣਾ ਮੰਨਦੇ ਹੋ, ਉਹਦੇ ਤੇ ਹੀ ਤੁਸੀਂ ਹੱਕ ਜਤਾ ਸਕਦੇ ਹੋ। ਸੋ it's nice ਕਿ ਇਹ ਮਤਲਬ ਆਡੀਅੰਸਿਸ ਨੂੰ ਆਪਣਾ ਮੰਨਦੇ ਨੇ। ਪੰਜਾਬੀ ਸਿਨੇਮਾ ਸਾਰਿਆਂ ਦਾ ਸਾਂਝਾ ਹੈ, ਪੰਜਾਬ ਸਾਰੇ ਆਪਣੇ ਸਾਰਿਆਂ ਦਾ ਸਾਂਝਾ ਹੈ। ਸੋ ਪੰਜਾਬੀ ਸਿਨੇਮਾ ਵੱਧਦਾ ਹੈ, ਪੰਜਾਬ ਵੱਧਦਾ ਹੈ, ਇਹਦੇ 'ਚ ਸਾਡੇ ਸਾਰਿਆਂ ਦੀ ਤਰੱਕੀ ਹੈ।
Um, so do support Punjabi cinema and six each ਵਰਗੀਆਂ ਮੂਵੀ ਪੰਜਾਬੀ ਸਿਨੇਮਾ 'ਚ ਹੋਰ ਬਣਨੀਆਂ ਚਾਹੀਦੀਆਂ ਨੇ, ਐਂਡ ਇਹ ਤਾਂ ਹੀ ਬਣ ਸਕਦੀਆਂ ਨੇ ਜੇ ਤੁਸੀਂ ਸਾਡੀ ਸਪੋਰਟ ਕਰੋਗੇ। ਸਪੋਰਟ ਕਿੱਦਾਂ ਕਰੋਗੇ? ਜੇ ਇਹਨੂੰ ਇੱਕ ਬਾਕਸ ਆਫਿਸ ਸਕਸੈਸ ਬਣਾਓਗੇ। ਸੋ ਦੋ ਦੋ ਤਿੰਨ ਤਿੰਨ, ਹਾਂ, ਦੋ ਸੌ ਤਿੰਨ ਸੌ ਰੁਪਏ ਸਪੈਂਡ ਕਰਕੇ ਸਾਡੀ, ਯੈਸ।
ਯਾਰ ਸੌ ਕਰੋੜ ਕਰੋ, ਸੌ ਸੌ ਕਰੋੜ ਕਰੋ, ਨਹੀਂ ਕਰ ਸਕਦੇ? ਨਹੀਂ, ਮੇਰੀ ਗੱਲ ਸੁਣੋ ਨਾ, ਹੁਣ ਜਿਹੜੀਆਂ ਬਾਕੀ ਫਿਲਮਾਂ ਵੱਡੀਆਂ ਕੀਤੀਆਂ ਤੁਸੀਂ, ਇਹ ਕਿੱਥੇ ਲਿਖਿਆ ਹੋਇਆ ਕਿਤੇ ਵੀ ਜੇ ਅਸੀਂ ਵੀਹ ਕਰੋੜ ਲਾ ਕੇ ਫਿਲਮ ਬਣਾਉਂਦੇ ਤਾਂ ਤੁਸੀਂ ਸੌ ਕਰੋੜ ਕਰਨੀ ਸੀ?
ਪਤਾ ਨਹੀਂ ਹੁੰਦੀਆਂ ਕਿ ਨਹੀਂ। ਹਾਂਜੀ। ਹੂੰ।
ਤੁਸੀਂ ਵੀ ਐਗਜ਼ਾਮਪਲ ਸੈੱਟ ਕਰੋ ਯਾਰ, ਜਿਵੇਂ ਬਾਲੀਵੁੱਡ 'ਚ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੇ ਨੇ ਵੀ ਇੱਕ ਛੋਟੇ ਬਜਟ ਦੀ ਜਾਂ ਅੰਡਰ ਬਜਟ ਫਿਲਮ ਆਈ ਤੇ ਉਹ ਸੌ ਕਰੋੜ ਕਰ ਗਈ, ਕੀਤਾ ਨਾ, ਕਿਉਂ?
ਹੂੰ। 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 ਬਿਲਕੁਲ।
ਉੱਥੇ ਲੋਕ ਕੰਟੈਂਟ ਨਾਲ ਖੜ ਗਏ। ਫਿਰ ਸਿਨੇਮਾ ਤਾਂ ਐਂ ਚੇਂਜ ਹੋਊ।
ਹੂੰ।
ਸੋ ਗਾਇਸ,
ਅਸੀਂ ਸਾਡੇ ਵਰਗੇ ਹੋਰ ਬਹੁਤ ਨੇ ਜਿਹੜੇ ਕਰਨਾ ਚਾਹੁੰਦੇ ਆ।
ਯਾ,
ਜੀ।
ਬਾਕੀ ਫੇਰ ਕਰਾਂਗੇ ਗੱਲਾਂ ਬਾਤਾਂ ਹੁਣ।
ਤੁਸੀਂ ਸੌ ਕਰੋੜ, ਹਾਂ, ਸੌ ਕਰੋੜ ਕਰੋ ਮੂਵੀ ਨੂੰ, hundred crore, hundred crore, sorry I had to say that, but hundred crore ਦੀ,
<laughs>
ਹਾਂ, ਅਜੀਬ ਲੱਗਦਾ। ਮੈਂ ਕਦੇ ਪਹਿਲਾਂ ਕਦੇ ਬਜਟ ਦੀ ਜਾਂ ਮੈਂ ਕਦੇ ਬਾਕਸ ਆਫਿਸ ਦੀ ਕਦੇ ਅੱਜ ਤੱਕ ਆਪਣੀ ਜ਼ਿੰਦਗੀ 'ਚ ਗੱਲ ਨਹੀਂ ਸੀ ਕੀਤੀ, ਕਿਉਂਕਿ ਮੈਂ ਪੈਸੇ ਨੂੰ ਅਹਿਮੀਅਤ ਨਾ ਕੱਲ ਦਿੱਤੀ ਸੀ, ਨਾ ਮੈਂ ਅੱਜ ਦਿੰਦਾ, ਨਾ ਮੈਂ
ਹਾਂ। ਹਮ ਹਮ
ਜੀ।
ਕੱਲ ਦਊਂਗਾ। ਪਰ ਜੇ ਤੁਸੀਂ ਕੰਮ ਹੀ ਕੰਮ ਕਰਨਾ ਨਾ, ਕੰਮ ਤੇ ਤਾਂ ਪੈਸੇ, ਕੰਮ ਲਈ ਤਾਂ ਪੈਸੇ ਦੀ ਲੋੜ ਆ ਨਾ।
ਜੀ।
ਚੰਗੇ ਕੰਮ ਲਈ ਤਾਂ ਹੋਰ ਵੱਧ ਪੈਸੇ ਦੀ ਲੋੜ ਆ, ਮਾੜੇ ਲਈ ਤਾਂ ਫੇਰ ਚਾਰ ਬੰਦੇ ਖੜੇ ਹੋ ਜਾਣਗੇ।
ਹਾਂਜੀ। ਹੂੰ।
ਸੋ ਚਲੋ ਆਪਾਂ ਗੱਲ ਨਿਬੇੜਦੇ ਹਾਂ ਹੁਣ, ਇੱਥੇ ਖਤਮ ਕਰਦੇ ਹਾਂ ਗੱਲ।
ਜੀ, ਬਹੁਤ ਸ਼ੁਕਰੀਆ ਜੀ।
Thank you.
ਗੱਲ ਨਿਬੇੜਦੇ ਹਾਂ। ਚੌਦਾਂ ਮਾਰਚ ਨੂੰ ਜੀ ਸਾਡੀ ਮੂਵੀ ਆ ਰਹੀ ਹੈ six each. ਬਾਕੀ ਤੁਹਾਡੇ ਸਾਹਮਣੇ ਹੀ ਸੀ ਸਭ ਕੁਝ, ਐਂਡ ਹੱਕ ਨਾਲ ਤੁਹਾਨੂੰ ਮੈਂ ਵੀ ਤੇ ਹਰਦੀਪ ਬੁਲਾ ਰਹੇ ਨੇ to the cinema halls ਚੌਦਾਂ March, six each.
ਹੂੰ।
Thank you.